ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਜਾਬ ਹਰਿਆਣੇ ਦੀ ਸੰਗਤ ਨੂੰ ਦਾਸ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦਾਸ ਜਿਹੜੀ ਵੀਡੀਓ ਬਣਾ ਰਿਹਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ, ਮਹਾਰਾਜ ਦੀ ਬਖਸ਼ਿਸ਼ ਸਦਕਾ, ਮਹਾਰਾਜ ਦੇ ਤਰਸ ਸਦਕਾ, ਜਿਹੜਾ ਆਪਾਂ ਤੀਹ ਮਈ ਨੂੰ ਸ਼ਾਇਦ, ਜਿਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀ, ਤੇ ਉਸ ਦਿਨ ਆਪਾਂ ਗੁਰਮਤਿ ਸਮਾਗਮ ਕਰਾਇਆ ਸੀ। ਦਾਸ ਨੇ ਸਟੇਟਸ ਵੀ ਪਾਇਆ ਸੀ, ਹੁਣ ਆਪਾਂ ਦੁਬਾਰਾ ਵੀ ਪਾਵਾਂਗੇ ਵੀ ਉਹਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਉਹਨਾਂ ਦੇ ਦਿਹਾੜੇ ਨੂੰ, ਸ਼ਹੀਦੀ ਦਿਹਾੜੇ ਨੂੰ ਸਮਰਪਣ ਔਰ ਜੂਨ ਚੁਰਾਸੀ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ, ਵੀਹਵੀਂ ਸਦੀ ਦੇ ਮਹਾਨ ਜਰਨੈਲ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਤੇ ਉਹਨਾਂ ਦੇ ਨਾਲ ਦੇ ਦਮਦਮੀ ਟਕਸਾਲ ਦੇ ਜਥੇ ਦੇ ਪਚਾਨਵੇਂ ਪਰਸੈਂਟ ਸ਼ਹੀਦ ਸਿੰਘ, ਪਚਾਨਵੇਂ ਪਰਸੈਂਟ ਜੱਥਾ ਦਮਦਮੀ ਟਕਸਾਲ ਦਾ ਜੂਨ ਚੁਰਾਸੀ ਦੇ ਦਿਹਾੜੇ ਵਿੱਚ ਇੱਕ ਜੂਨ ਤੋਂ ਨੌ ਜੂਨ ਤੱਕ ਵੈਸੇ ਜੰਗ ਚੱਲੀ ਹੈ ਇਹ, ਉਹਦੇ ਵਿੱਚ ਸ਼ਹੀਦ ਹੋਇਆ ਦਮਦਮੀ ਟਕਸਾਲ ਦਾ ਪਚਾਨਵੇਂ ਪਰਸੈਂਟ ਜੱਥਾ। ਬਾਕੀ ਪੰਜ ਪਰਸੈਂਟ ਹੋਰ ਬੱਬਰ ਖਾਲਸਾ, ਕੁਝ ਹੋਰ ਫੌਜਾਂ, ਨਿਹੰਗ ਸਿੰਘ ਫੌਜਾਂ, ਕੁਝ ਵੀ ਹੋਰ ਫੌਜਾਂ ਜਿਹੜੀਆਂ ਸਨ, ਉਹਨਾਂ ਨੇ ਸ਼ਹੀਦੀ ਪਾਈ। ਸੋ ਜਿਹੜਾ ਤੀਹ ਜੂਨ ਨੂੰ ਅਸੀਂ ਸਮਾਗਮ ਕਰਾਇਆ ਸੀ, ਸੋਰੀ ਤੀਹ ਜੂਨ ਨੂੰ ਨਹੀਂ, ਤੀਹ ਮਈ ਨੂੰ, ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਔਰ ਜੂਨ ਚੁਰਾਸੀ ਦੇ ਸ਼ਹੀਦ ਸਿੰਘਾਂ ਨੂੰ ਸਮਰਪਿਤ ਦਾਸ ਨੇ ਸਮਾਗਮ ਕਰਾਇਆ ਸੀ। ਉਸ ਦਿਨ ਦਾਸ ਦਾ ਪੈਰਾ ਜੰਗੀ ਹੋਇਆ ਪਿਆ ਸੀ, ਇਸ ਕਰਕੇ ਉਸ ਦਿਨ ਮੈਨੂੰ ਵੀਡੀਓ ਬਣਾਉਣਾ ਪੈਰਾ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ, ਇਸ ਕਰਕੇ ਆਪਾਂ ਪਾਈ ਨਹੀਂ, ਉਹ ਅੱਜ ਆਪਾਂ ਪਾ ਰਹੇ ਹਾਂ। ਸੋ ਸੰਗਤ ਜੀ, ਉਸ ਦਿਨ ਜਿਹੜੀਆਂ ਫੌਜਾਂ ਆਈਆਂ ਸੀ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵੀਡੀਓ ਬਣਾ ਰਿਹਾ ਦਾਸ। ਔਰ ਅੱਜ ਜਿਹੜਾ ਪੱਚੀ ਮਈ ਨੂੰ ਅਸੀਂ ਕ੍ਰਿਕਟ ਟੂਰਨਾਮੈਂਟ, ਦਾਸ ਤੇ ਦਾਸ ਦੇ ਭਰਾਵਾਂ ਦੇ ਨਾਲ ਫੋਟੋ ਵੀ ਲੱਗੀ ਸੀ, ਜਗਮੀਤ ਸਿੰਘ ਜੀ ਜੰਡਲੀ, ਆਪਣੇ ਹੰਨੀ ਵੀਰ ਗੁਰਦਿਆਲ ਸਿੰਘ ਜੀ ਰਾਜਪੁਰਾ, ਬੁੱਢਾ ਦਲ ਜਤਿੰਦਰ ਸਿੰਘ ਜੀ ਪਟਿਆਲਾ, ਭਰਾਵਾਂ ਦੀ ਫੋਟੋ ਵੀ ਲੱਗੀ ਸੀ ਤੇ ਉਹਨਾਂ ਨੇ ਆਉਣਾ ਸੀ। ਤੇ ਪੱਚੀ ਮਈ ਨੂੰ ਕ੍ਰਿਕਟ ਟੂਰਨਾਮੈਂਟ ਕੈਂਸਲ ਹੋ ਗਿਆ ਸੀ ਤੇ ਕਿਉਂਕਿ ਮੀਂਹ ਪਿਆ ਸੀ ਉਸ ਦਿਨ, ਐਤਵਾਰ ਵਾਲੇ ਦਿਨ। ਅੱਜ ਮਹਾਰਾਜ ਦੀ ਕਿਰਪਾ ਨਾਲ ਉਹ ਕ੍ਰਿਕਟ ਟੂਰਨਾਮੈਂਟ ਹੋਇਆ ਵਾ ਤੇ ਅੱਜ ਦਾਸ ਤੇ ਆਗਾਪੁਰ ਦੇ ਮਹਾਂਪੁਰਸ਼ ਸੰਤ ਗਿਆਨੀ ਮਹਾਂਪੁਰਸ਼ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ, ਬਾਪੂ ਨਿਰਮੈਲ ਸਿੰਘ ਜੀ ਤੇ ਬਾਬਾ ਦਵਿੰਦਰ ਸਿੰਘ ਜੀ ਤੇ ਹੋਰ ਉਹਨਾਂ ਦੇ ਆਗਾਪੁਰ ਦੇ ਦੋ ਤਿੰਨ ਭਰਾ ਹੋਰ ਤੇ ਇੱਧਰੋਂ ਆਪਣਾ ਹੰਨੀ ਵੀਰ ਹਿਮਾਂਸ਼ੂ ਭਰਾ ਵਾ ਆਪਣਾ ਤੇ ਜਗਮੀਤ ਸਿੰਘ ਜੀ ਜੰਡਲੀ, ਇਹ ਭਰਾ ਅੱਜ ਆਪਾਂ ਗਏ ਆ ਕ੍ਰਿਕਟ ਟੂਰਨਾਮੈਂਟ ਤੇ, ਉੱਥੇ ਮਹਾਰਾਜ ਨੇ ਬੜਾ ਸਤਿਕਾਰ ਕਰਾਇਆ ਆਪਣਾ।
ਸੋ ਅੱਜ ਸ਼ਾਮ ਦੀ ਦਾਸ ਦੀ ਭਾਵਨਾ ਸੀ ਵੀ ਚਲੋ ਆਪਾਂ ਕਥਾ ਵੀ ਕਰਕੇ ਆਈਏ ਆਗਾਪੁਰਾ, ਸ਼ਾਮ ਦੀ ਕਥਾ ਵੀ ਦਾਸ ਕਰਕੇ ਆਇਆ ਵਾ। ਚਲੋ ਕਥਾ ਬਾਬਾ ਬਾਜ ਸਿੰਘ ਜੀ ਨੇ ਕੀਤੀ ਆ, ਬੁੱਢੇ ਦਲ ਦੀ ਫੌਜ ਨੇ, ਮਹਾਂਪੁਰਸ਼ਾਂ ਨੇ। ਦਾਸ ਨੇ ਵੀ ਦਸ ਕੁ ਮਿੰਟ ਉਂਝ ਹੀ ਖੜ੍ਹੇ ਹੋ ਕੇ ਆਪਣੀ ਸਪੀਚ ਦਿੱਤੀ ਸੀ। ਸੋ ਇਹ ਹੁਣ ਆਪਾਂ ਸੰਗਤ ਜੀ, ਮੈਂ ਉਸ ਦਿਨ ਜਿਹੜੀ ਤੀਹ ਮਈਆਂ ਨੂੰ ਤੀਹ ਮਈ ਨੂੰ ਫੌਜਾਂ ਆਈਆਂ ਸੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਚੱਲਦਾ ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਸੋ ਬੁੱਢੇ ਦਲ ਤੋਂ ਬਾਬਾ ਸੁਖਚੈਨ ਸਿੰਘ ਜੀ ਉਹ ਆਏ ਸਨ, ਉਹਨਾਂ ਦਾ ਧੰਨਵਾਦ, ਆਪਣੇ ਜਥੇ ਨਾਲ ਆਏ ਸਨ ਮਹਾਂਪੁਰਸ਼। ਔਰ ਐਵੇਂ ਹੀ ਭਾਈ ਸਰਬਜੀਤ ਸਿੰਘ ਜੀ ਖਰੜ ਤੋਂ ਆਏ ਸਨ, ਉਹਨਾਂ ਦਾ ਵੀ ਧੰਨਵਾਦ। ਉਹ ਸਾਰੇ ਮਹਾਂਪੁਰਸ਼ਾਂ ਦੇ ਆਪਾਂ ਤੁਹਾਨੂੰ ਵੀਡੀਓ ਰਾਹੀਂ ਜਿਹੜੇ ਆ ਦਰਸ਼ਨ ਕਰਾਵਾਂਗੇ। ਮੈਂ ਆਪਣੇ ਚੈਨਲ ਤੋਂ ਵੀ ਪਾਊਂਗਾ ਸਾਰੀਆਂ ਵੀਡੀਓਆਂ ਜਿਹੜੀਆਂ ਆਪਾਂ ਲਾਈਵ ਸਮਾਗਮ ਕੀਤਾ ਸੀ ਉਸ ਦਿਨ। ਤੇ ਐਵੇਂ ਹੀ ਸੰਗਤ ਜੀ, ਫਿਰ ਅੱਜ ਜਿਹੜਾ ਆਪਣਾ ਟੂਰਨਾਮੈਂਟ ਹੋਇਆ ਉਹਦੀਆਂ ਵੀ ਆਪਾਂ ਫੋਟੋਆਂ ਪਾਵਾਂਗੇ। ਸੋ ਇਹ ਦਾਸ ਨੇ ਵੀਡੀਓ ਇਸੇ ਕਰਕੇ ਬਣਾਈ ਹੈ ਵੀ ਆਪਾਂ ਵੀ ਸੰਗਤ ਨੂੰ ਜਾਣਕਾਰੀ ਦਈਏ ਵੀ, ਕਿਉਂਕਿ ਕਈਆਂ ਦੇ ਮਨ 'ਚ ਆ ਜਾਂਦਾ ਵੀ ਤੀਹ ਮਈ ਵਾਲਾ ਸਟੇਟਸ ਪਾ ਤਾ, ਫੋਟੋ ਬੈਨਰ ਛਪਾ ਤਾ, ਵੀ ਉਹਦੀ ਕੋਈ ਫੋਟੋ ਨਹੀਂ ਪਾਈ, ਕੋਈ ਵੀਡੀਓ ਨਹੀਂ ਪਾਈ, ਸਮਾਗਮ ਹੋਇਆ ਵੀ ਕਿ ਨਹੀਂ ਹੋਇਆ। ਸੋ ਉਹ ਸਪਸ਼ਟ ਕਰਨ ਵਾਸਤੇ ਵੀ, ਕਿਉਂਕਿ ਸਾਰੇ ਭਰਾ ਆਪਣੇ ਬੜਾ ਪਿਆਰ ਕਰਦੇ ਆ, ਪੁੱਛਦੇ ਆ ਆਪਾਂ ਨੂੰ ਬਾਬਾ ਜੀ ਸਮਾਗਮ ਕਰਾਇਆ ਸੀ। ਕਈ ਫੌਜਾਂ ਜਿਹੜੀਆਂ ਨਹੀਂ ਆ ਪਾਉਂਦੀਆਂ, ਬਾਅਦ 'ਚੋਂ ਰੋਸ ਵੀ ਕਰਦੀਆਂ, ਬਾਬਾ ਜੀ ਮਾਫ ਕਰਿਓ ਅਸੀਂ ਨਹੀਂ ਆ ਪਾਏ, ਅਸੀਂ ਅਗਲੇ ਸਮਾਗਮ 'ਤੇ ਦਰਸ਼ਨ ਦੇਵਾਂਗੇ। ਸੋ ਐਵੇਂ ਸੰਗਤ ਜੀ, ਜੇ ਮਹਾਰਾਜ ਨੇ ਦਾਸ ਨੂੰ ਤੰਦਰੁਸਤੀ ਬਖਸ਼ੀ, ਸ਼ਹੀਦ ਸਿੰਘਾਂ ਦੀ ਕਿਰਪਾ ਰਹੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਜੂਨ ਚੁਰਾਸੀ ਸ਼ਹੀਦ ਸਿੰਘਾਂ ਦੇ ਵਰਤਮਾਨ ਸ਼ਹੀਦ ਸਿੰਘਾਂ ਦੀ ਕਿਰਪਾ ਰਹੀ ਤੇ ਉਹਨਾਂ ਦੀ ਯਾਦ ਨੂੰ ਸਮਰਪਣ ਚੌਦਾਂ ਜੂਨ ਨੂੰ ਪਿੰਡ ਆਗਾਪੁਰ ਮਹਾਰਾਜ ਦੀ ਕਿਰਪਾ ਨਾਲ, ਸ਼ਹੀਦ ਸਿੰਘਾਂ ਦੀ ਕਿਰਪਾ ਨਾਲ ਦਾਸ ਜਿਹੜਾ ਵਾ ਸਮਾਗਮ ਕਰਾਊਗਾ। ਸ਼ਹੀਦ ਸਿੰਘ ਆਪੇ ਦਾਸ ਤੋਂ ਇਹ ਸੇਵਾ ਲੈਣ ਤੇ ਆਗਾਪੁਰ ਦੀ ਸੰਗਤ ਦਾਸ ਦਾ ਬਹੁਤ ਸਤਿਕਾਰ ਕਰਦੀ ਆ, ਬਹੁਤ ਸਹਿਯੋਗ ਦਿੰਦੀ ਆ। ਸਾਰੇ ਭਰਾਵਾਂ ਦਾ ਸਹਿਯੋਗ ਨਾਲ ਹੀ ਇਹ ਸਾਰੇ ਸਮਾਗਮ ਹੁੰਦੇ ਆ। ਉਹਦੇ ਵਿੱਚ ਮੇਰੀ ਇੱਛਾ ਵਾ ਵੀ ਦਮਦਮੀ ਟਕਸਾਲ ਗੁਰਦਰਸ਼ਨ ਪ੍ਰਕਾਸ਼ ਮਹਿਤਾ ਹੈੱਡਕੁਆਟਰ ਦਮਦਮੀ ਟਕਸਾਲ ਜੱਥਾ ਭਿੰਡਰਾਂ ਮਹਿਤਾ ਭਿੰਡਰਾਂ ਵਾਲੇ। ਸੋ ਦਮਦਮੀ ਟਕਸਾਲ ਜੱਥੇ ਤੋਂ ਆਪਾਂ ਅੰਮ੍ਰਿਤਸਰੋਂ ਮਹਿਤੇ ਤੋਂ ਸਿੰਘ ਬੁਲਾਈਏ, ਜੇ ਸਿੰਘਾਂ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ, ਨਹੀਂ ਤੇ ਗਿਆਨੀ ਮਹਿਤਾਬ ਸਿੰਘ ਜੀ ਬੁੱਢੇ ਦਲ ਤੋਂ ਮਹਾਂਪੁਰਸ਼ ਜਿਹੜੇ ਸਫੀਦੋ ਰਹਿੰਦੇ ਆ ਉਹਨਾਂ ਨੂੰ ਤੇ ਬਾਬਾ ਸੁਖਚੈਨ ਸਿੰਘ ਜੀ ਮਹਾਂਪੁਰਸ਼ਾਂ ਨੂੰ ਤੇ ਹੋਰ ਫੌਜਾਂ ਨੂੰ ਫਿਰ ਆਪਾਂ ਬੁਲਾ ਕੇ, ਜੇ ਮਹਾਰਾਜ ਨੇ ਆਪੇ ਸੇਵਾ ਲਈ, ਅਸੀਂ ਕੌਣ ਹੁੰਦੇ ਹਾਂ ਕੁਝ ਕਰਨ ਵਾਲੇ। ਚੌਦਾਂ ਜੂਨ ਨੂੰ ਦਾਸ ਉੱਥੇ ਜਿਹੜਾ ਵਾ ਸਮਾਗਮ ਕਰਾਊਗਾ ਪਿੰਡ ਆਗਾਪੁਰ, ਮਹਾਰਾਜ ਸੇਵਾ ਲੈਣ ਤਰਸ ਕਰਕੇ, ਦਇਆ ਕਰਕੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਭਾਈ, ਚੌਦਾਂ ਜੂਨ ਨੂੰ ਮੈਂ ਸਾਰੇ ਵੀਰਾਂ ਨੂੰ ਫੋਨ ਵੀ ਲਾਉਣਾ ਵਾ ਤੇ ਸਾਰੇ ਭਰਾਵਾਂ ਨੇ ਦਰਸ਼ਨ ਵੀ ਦੇਣੇ ਆ, ਇਹ ਮੇਰੀ ਬੇਨਤੀ ਪ੍ਰਵਾਨ ਕਰਕੇ। ਸੋ ਇਸੇ ਕਰਕੇ ਮੈਂ ਵੀਡੀਓ ਬਣਾਈ, ਮੈਂ ਕਿਹਾ ਵੀ ਆਪਾਂ ਫੌਜਾਂ ਨੂੰ ਜਾਣਕਾਰੀ ਦੇ ਦਈਏ ਵੀ ਇਹ ਸਾਰੇ ਪਹਿਰੇ ਹੋਏ ਆ, ਵੀ ਐਵੇਂ ਸਮਾਗਮਾਂ ਦੀ ਮਹਾਰਾਜ ਸੇਵਾ ਲੈ ਰਹੇ ਆ, ਤਰਸ ਕਰਕੇ, ਦਇਆ ਕਰਕੇ, ਲਾਜ ਰੱਖ ਕੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਜੂਨ ਚੁਰਾਸੀ ਦੇ ਸ਼ਹੀਦ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।